ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਬਟਾਲੇ ਦੀ ਇਹ ਜਿਹੜੀ ਇਤਿਹਾਸਕ 350 ਸਾਲਾ ਪੁਰਾਣਾ ਮਸਜਿਦ ਜਿਹੜੀ ਹੈ, ਇਹਨੂੰ ਦੁਬਾਰਾ ਤਾਮੀਰ ਕਰਨ ਤੋਂ ਬਾਅਦ ਅੱਜ ਪਹਿਲੀ ਨਮਾਜ਼ ਜਿਹੜੀ ਉਹ ਅਦਾ ਕੀਤੀ ਗਈ ਹੈ। ਕਾਰੀ ਫੁਰਕਾਨ ਸਾਹਿਬ ਤੇ ਸਾਡੇ ਇੱਥੇ ਦੇ ਸਾਰੇ ਪਤਵੰਤੇ ਸੱਜਣ ਮੌਜੂਦ ਨੇ। ਇੱਥੋਂ ਅਸਥਾਨ ਤੋਂ ਬਾਬਾ ਜੀ ਹੋਰੀ ਵੀ ਖਾਸ ਕਰਕੇ ਤਸ਼ਰੀਫ ਲੈ ਕੇ ਆਏ ਨੇ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ, ਫਿਲਹਾਲ ਤਾਂ ਪੂਰੇ ਦੇਸ਼ ਦੇ ਵਿੱਚ ਪੰਜਾਬ ਵੱਲੋਂ ਜਿਹੜੀ ਮਿੱਠੀ ਹਵਾ ਸਰਬ ਧਰਮਾਂ ਦੇ ਲੋਕ ਜਿਹੜੇ ਆਪਸੀ ਸਾਂਝ ਦੇ ਨਾਲ ਦੇ ਰਹੇ ਨੇ, ਇਹ ਲਾਮਿਸਾਲ ਹੈ। ਅਕਸਰ ਅਸੀਂ ਕਹਿੰਦੇ ਹੁੰਦੇ ਹਾਂ ਕਿ ਪੰਜਾਬ ਦੀ ਜਿਹੜੀ ਧਰਤੀ ਹੈ, ਪਹਿਲੀ ਪਾਤਸ਼ਾਹੀ ਤੋਂ ਲੈ ਕੇ 10ਵੀਂ ਪਾਤਸ਼ਾਹੀ ਤੱਕ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜਾ ਸੁਨੇਹਾ ਦਿੱਤਾ ਹੈ ਸਾਂਝੀ ਵਾਰਤਾ ਦਾ, ਔਰ ਜੋ ਵਕਤ ਦੇ ਹੁਕਮਰਾਨਾਂ ਨਾਲ ਟਕਰਾਉਣ ਤੋਂ ਬਾਅਦ ਇਹ ਐਲਾਨ ਕੀਤਾ ਗਿਆ ਕਿ ਹਮੇਸ਼ਾ ਸਾਰਿਆਂ ਦਾ ਸਤਿਕਾਰ ਜਿਹੜਾ ਹੈ ਉਹ ਕਾਇਮ ਰੱਖਿਆ ਜਾਏਗਾ। ਤੇ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਦੇ ਲਈ ਇਹ ਬਹੁਤ ਵੱਡੀ ਪ੍ਰੇਰਣਾ। ਤੇ ਅਕਸਰ ਅਸੀਂ ਇਹ ਕਹਿੰਦੇ ਹੁੰਦੇ ਹਾਂ ਕਿ ਪੰਜਾਬ ਜਿਹੜਾ ਪੂਰੇ ਭਾਰਤ ਦੀ ਏਕਤਾ ਤੇ ਅਖੰਡਤਾ ਦਾ ਜੀਤਾ ਜਾਗਤਾ ਪ੍ਰਤੀਕ ਹੈ। ਆਪਾਂ ਕਹਿੰਦੇ ਕਿ ਭਾਰਤ ਦੇ ਵਿੱਚ ਸਭ ਤੋਂ ਵੱਡੀ ਬਾਤ ਇਹ ਹੈ ਕਿ ਇੱਥੇ ਦੀ ਅਨੇਕਤਾ ਦੇ ਵਿੱਚ ਏਕਤਾ ਹੈ। ਤੇ ਅਕਸਰ ਅਗਰ ਤੁਸੀਂ ਅਨੇਕਤਾ ਦੇ ਵਿੱਚ ਏਕਤਾ ਦੇਖਣੀ ਹੋਵੇ ਤੇ ਤੁਹਾਨੂੰ ਇੱਕ ਦਫਾ ਪੰਜਾਬ ਜਿਹੜਾ ਹੈ ਉਹ ਜ਼ਰੂਰ ਆਉਣਾ ਚਾਹੀਦਾ ਹੈ। ਔਰ ਪੰਜਾਬ ਜਿਹੜਾ ਆਪਣੀ ਵਿਰਾਸਤ ਜਿਹੜੀ ਹੈ, ਸਾਂਝੀ ਵਿਰਾਸਤ, ਉਹਨੂੰ ਸਾਂਭੇ ਹੋਏ ਹੈ। ਔਰ ਮੈਂ ਉਮੀਦ ਕਰਦਾ ਹਾਂ ਕਿ ਪੰਜਾਬ ਤੋਂ ਇਸੀ ਤਰ੍ਹਾਂ ਦਾ ਸਾਂਝੀ ਵਾਰਤਾ ਦਾ ਪੈਗਾਮ ਜਿਹੜਾ ਉਹ ਹਮੇਸ਼ਾ ਜਾਰੀ ਰਹੇ।
ਇਮਾਮ ਸਾਹਿਬ, ਪੰਜਾਬ ਵਿੱਚ ਇਲੈਕਸ਼ਨ ਦਾ ਬਿਗੁਲ ਵੱਜ ਚੁੱਕਿਆ ਵਾ, ਕੁਝ ਸਿਆਸੀ ਪਾਰਟੀਆਂ ਵੱਲੋਂ ਧਾਰਮਿਕ ਤੜਕਾ ਲਗਾਇਆ ਜਾ ਰਿਹਾ, ਉਸ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ, ਦੇਖੋ, ਜਿੱਥੇ ਤੱਕ ਇਲੈਕਸ਼ਨ ਦੀ ਗੱਲ ਹੈ, ਅਸੀਂ ਧਾਰਮਿਕ ਲੋਕ ਹਾਂ, ਲੇਕਿਨ ਇਹ ਜ਼ਰੂਰ ਮੈਂ ਕਹਿਣਾ ਚਾਹੁੰਦਾ ਸਾਰੇ ਪੰਜਾਬੀਆਂ ਨੂੰ ਕਿ ਜਦੋਂ ਵੀ ਇਲੈਕਸ਼ਨ ਆਉਂਦਾ ਹੈ ਨਾ, ਧਰਮ ਇਹ ਕਹਿੰਦਾ ਹੈ, ਕੁਰਾਨ ਸ਼ਰੀਫ 'ਚ ਵੀ ਇਹਦਾ ਜ਼ਿਕਰ ਹੈ ਕਿ ਜਦ ਕੋਈ ਤੁਹਾਡੇ ਤੋਂ ਗਵਾਹੀ ਮੰਗੀ ਜਾਵੇ, ਮਿਸਾਲ ਦੇ ਤੌਰ 'ਤੇ ਕੋਰਟ ਦੇ ਵਿੱਚ ਤੁਹਾਨੂੰ ਬੁਲਾਇਆ ਜਾਵੇ ਵੀ ਫਲਾਨੀ ਗੱਲ ਹੈ, ਗਵਾਹੀ ਦਿਓ, ਤੁਸੀਂ ਜਾਣਦੇ ਹੋ, ਤੇ ਇਹ ਜਿਹੜੀ VOTING ਹੈ ਵੀ ਇੱਕ ਗਵਾਹੀ ਹੈ। ਤੁਹਾਨੂੰ ਤੁਹਾਡਾ ਦੇਸ਼ ਜਿਹੜਾ ਹੈ, ਤੁਹਾਡਾ ਸੂਬਾ, ਤੁਹਾਡੀ ਮਿੱਟੀ ਨੇ ਤੁਹਾਨੂੰ ਗਵਾਹ ਬਣਾ ਕੇ ਪੋਲਿੰਗ ਬੂਥ 'ਤੇ ਬੁਲਾਉਂਦੇ ਵੀ ਦੱਸ ਯਾਰ ਕਿਹੜਾ ਬੰਦਾ ਚੰਗਾ ਜਿਹਨੂੰ ਅਸੀਂ ਇੱਥੇ ਰਾਜ ਸੱਤਾ ਫੜਾਉਣੀ। ਅਤੇ ਜੇ ਬੰਦਾ ਜਦੋਂ ਗਵਾਹੀ ਦੇਵੇ ਤਾਂ ਇਮਾਨਦਾਰੀ ਨਾਲ ਦੇਵੇ, ਗਵਾਹੀ ਜਦੋਂ ਦੇਵੇ ਪੱਖਪਾਤ 'ਚ ਨਾ ਦੇਵੇ, ਗਵਾਹੀ ਜਿਹੜੀ ਹੈ ਉਹਨੂੰ ਜ਼ਾਤ ਨੂੰ, ਬਰਾਦਰੀ ਨੂੰ, ਧਰਮ ਨੂੰ ਆਧਾਰ ਬਣਾ ਕੇ ਨਾ ਦੇਵੇ, ਆਪਣੀ ਮਿੱਟੀ ਨੂੰ ਆਧਾਰ ਬਣਾ ਕੇ ਕਿ ਇਸ ਮਿੱਟੀ ਦੇ ਲਈ ਕਿਹੜੇ ਲੋਕ ਚੰਗੇ ਨੇ, ਇਸ ਮਿੱਟੀ ਦੇ ਨੂੰ ਕਿਹੜੇ ਲੋਕ ਚੰਗੀ ਤਰ੍ਹਾਂ ਸੰਵਾਰ ਸਕਦੇ ਨੇ, ਇੱਥੇ ਦੇ ਲੋਕਾਂ ਨੂੰ ਕਿਹੜੇ ਅੱਛਾ ਬਣਾ ਸਕਦੇ ਨੇ। ਇਸ ਲਈ ਉਹਨਾਂ ਲੀਡਰਾਂ ਨੂੰ ਵੀ ਕਹਿਣਾ, ਜਿਹੜੇ ਲੀਡਰ ਜਿਹੜੇ ਨੇ ਸਿਆਸਤ ਦੇ ਵਿੱਚ ਧਰਮ ਦਾ ਤੜਕਾ ਲਾਉਣਾ ਚਾਹੁੰਦੇ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਅਗਰ ਤੁਸੀਂ ਕੋਈ ਤੜਕਾ ਲਾਉਣਾ ਵੀ ਚਾਹੁੰਦੇ ਹੋ ਤਾਂ ਉਹ ਆਪਣੀ ਸੇਵਾ ਦਾ ਲਾਓ ਕਿ ਤੁਸੀਂ ਕੀ ਕੀਤਾ ਹੈ, ਆਪਣੀ ਸੇਵਾ ਗਿਣਾਓ ਅਤੇ ਉਹਦੇ ਬਾਅਦ ਹੀ ਲੋਕਾਂ ਦੇ ਦਰਮਿਆਨ ਜਿਹੜਾ ਉਹ ਜਾਣਾ ਚਾਹੀਦਾ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਬਟਾਲੇ ਦੀ ਇਹ ਜਿਹੜੀ ਇਤਿਹਾਸਕ 350 ਸਾਲਾ ਪੁਰਾਣਾ ਮਸਜਿਦ ਜਿਹੜੀ ਹੈ, ਇਹਨੂੰ ਦੁਬਾਰਾ ਤਾਮੀਰ ਕਰਨ ਤੋਂ ਬਾਅਦ ਅੱਜ ਪਹਿਲੀ ਨਮਾਜ਼ ਜਿਹੜੀ ਉਹ ਅਦਾ ਕੀਤੀ ਗਈ ਹੈ। ਕਾਰੀ ਫੁਰਕਾਨ ਸਾਹਿਬ ਤੇ ਸਾਡੇ ਇੱਥੇ ਦੇ ਸਾਰੇ ਪਤਵੰਤੇ ਸੱਜਣ ਮੌਜੂਦ ਨੇ। ਇੱਥੋਂ ਅਸਥਾਨ ਤੋਂ ਬਾਬਾ ਜੀ ਹੋਰੀ ਵੀ ਖਾਸ ਕਰਕੇ ਤਸ਼ਰੀਫ ਲੈ ਕੇ ਆਏ ਨੇ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ, ਫਿਲਹਾਲ ਤਾਂ ਪੂਰੇ ਦੇਸ਼ ਦੇ ਵਿੱਚ ਪੰਜਾਬ ਵੱਲੋਂ ਜਿਹੜੀ ਮਿੱਠੀ ਹਵਾ ਸਰਬ ਧਰਮਾਂ ਦੇ ਲੋਕ ਜਿਹੜੇ ਆਪਸੀ ਸਾਂਝ ਦੇ ਨਾਲ ਦੇ ਰਹੇ ਨੇ, ਇਹ ਲਾਮਿਸਾਲ ਹੈ। ਅਕਸਰ ਅਸੀਂ ਕਹਿੰਦੇ ਹੁੰਦੇ ਹਾਂ ਕਿ ਪੰਜਾਬ ਦੀ ਜਿਹੜੀ ਧਰਤੀ ਹੈ, ਪਹਿਲੀ ਪਾਤਸ਼ਾਹੀ ਤੋਂ ਲੈ ਕੇ 10ਵੀਂ ਪਾਤਸ਼ਾਹੀ ਤੱਕ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜਾ ਸੁਨੇਹਾ ਦਿੱਤਾ ਹੈ ਸਾਂਝੀ ਵਾਰਤਾ ਦਾ, ਔਰ ਜੋ ਵਕਤ ਦੇ ਹੁਕਮਰਾਨਾਂ ਨਾਲ ਟਕਰਾਉਣ ਤੋਂ ਬਾਅਦ ਇਹ ਐਲਾਨ ਕੀਤਾ ਗਿਆ ਕਿ ਹਮੇਸ਼ਾ ਸਾਰਿਆਂ ਦਾ ਸਤਿਕਾਰ ਜਿਹੜਾ ਹੈ ਉਹ ਕਾਇਮ ਰੱਖਿਆ ਜਾਏਗਾ। ਤੇ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਦੇ ਲਈ ਇਹ ਬਹੁਤ ਵੱਡੀ ਪ੍ਰੇਰਣਾ। ਤੇ ਅਕਸਰ ਅਸੀਂ ਇਹ ਕਹਿੰਦੇ ਹੁੰਦੇ ਹਾਂ ਕਿ ਪੰਜਾਬ ਜਿਹੜਾ ਪੂਰੇ ਭਾਰਤ ਦੀ ਏਕਤਾ ਤੇ ਅਖੰਡਤਾ ਦਾ ਜੀਤਾ ਜਾਗਤਾ ਪ੍ਰਤੀਕ ਹੈ। ਆਪਾਂ ਕਹਿੰਦੇ ਕਿ ਭਾਰਤ ਦੇ ਵਿੱਚ ਸਭ ਤੋਂ ਵੱਡੀ ਬਾਤ ਇਹ ਹੈ ਕਿ ਇੱਥੇ ਦੀ ਅਨੇਕਤਾ ਦੇ ਵਿੱਚ ਏਕਤਾ ਹੈ। ਤੇ ਅਕਸਰ ਅਗਰ ਤੁਸੀਂ ਅਨੇਕਤਾ ਦੇ ਵਿੱਚ ਏਕਤਾ ਦੇਖਣੀ ਹੋਵੇ ਤੇ ਤੁਹਾਨੂੰ ਇੱਕ ਦਫਾ ਪੰਜਾਬ ਜਿਹੜਾ ਹੈ ਉਹ ਜ਼ਰੂਰ ਆਉਣਾ ਚਾਹੀਦਾ ਹੈ। ਔਰ ਪੰਜਾਬ ਜਿਹੜਾ ਆਪਣੀ ਵਿਰਾਸਤ ਜਿਹੜੀ ਹੈ, ਸਾਂਝੀ ਵਿਰਾਸਤ, ਉਹਨੂੰ ਸਾਂਭੇ ਹੋਏ ਹੈ। ਔਰ ਮੈਂ ਉਮੀਦ ਕਰਦਾ ਹਾਂ ਕਿ ਪੰਜਾਬ ਤੋਂ ਇਸੀ ਤਰ੍ਹਾਂ ਦਾ ਸਾਂਝੀ ਵਾਰਤਾ ਦਾ ਪੈਗਾਮ ਜਿਹੜਾ ਉਹ ਹਮੇਸ਼ਾ ਜਾਰੀ ਰਹੇ।
ਇਮਾਮ ਸਾਹਿਬ, ਪੰਜਾਬ ਵਿੱਚ ਇਲੈਕਸ਼ਨ ਦਾ ਵੀ ਆ ਚੁੱਕਿਆ ਵਾ, ਉਹ 'ਚ ਵੀ ਸਿਆਸੀ ਪਾਰਟੀਆਂ ਵੱਲੋਂ ਧਾਰਮਿਕ ਤੜਕਾ ਲਗਾਇਆ ਜਾ ਰਿਹਾ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਹਾਂਜੀ, ਦੇਖੋ, ਜਿੱਥੇ ਤੱਕ ਇਲੈਕਸ਼ਨ ਦੀ ਗੱਲ ਹੈ, ਅਸੀਂ ਧਾਰਮਿਕ ਲੋਕ ਹਾਂ, ਲੇਕਿਨ ਇਹ ਜ਼ਰੂਰ ਮੈਂ ਕਹਿਣਾ ਚਾਹੁੰਦਾ ਸਾਰੇ ਪੰਜਾਬੀਆਂ ਨੂੰ ਕਿ ਜਦੋਂ ਵੀ ਇਲੈਕਸ਼ਨ ਆਉਂਦਾ ਹੈ ਨਾ, ਧਰਮ ਇਹ ਕਹਿੰਦਾ ਹੈ, ਕੁਰਾਨ ਸ਼ਰੀਫ 'ਚ ਵੀ ਇਹਦਾ ਜ਼ਿਕਰ ਹੈ ਕਿ ਜਦ ਕੋਈ ਤੁਹਾਡੇ ਤੋਂ ਗਵਾਹੀ ਮੰਗੀ ਜਾਵੇ, ਮਿਸਾਲ ਦੇ ਤੌਰ 'ਤੇ ਕੋਰਟ ਦੇ ਵਿੱਚ ਤੁਹਾਨੂੰ ਬੁਲਾਇਆ ਜਾਵੇ ਵੀ ਫਲਾਨੀ ਗੱਲ ਹੈ, ਗਵਾਹੀ ਦਿਓ, ਤੁਸੀਂ ਜਾਣਦੇ ਹੋ, ਇਹ ਜਿਹੜੀ VOTING ਹੈ ਵੀ ਇੱਕ ਗਵਾਹੀ ਹੈ। ਤੁਹਾਨੂੰ ਤੁਹਾਡਾ ਦੇਸ਼ ਜਿਹੜਾ ਹੈ, ਤੁਹਾਡਾ ਸੂਬਾ, ਤੁਹਾਡੀ ਮਿੱਟੀ ਨੇ ਤੁਹਾਨੂੰ ਗਵਾਹ ਬਣਾ ਕੇ ਪੋਲਿੰਗ ਬੂਥ 'ਤੇ ਬੁਲਾਉਂਦੇ ਵੀ ਦੱਸ ਯਾਰ ਕਿਹੜਾ ਬੰਦਾ ਚੰਗਾ ਜਿਹਨੂੰ ਅਸੀਂ ਇੱਥੇ ਰਾਜ ਸੱਤਾ ਫੜਾਉਣੀ। ਅਤੇ ਜੇ ਬੰਦਾ ਜਦੋਂ ਗਵਾਹੀ ਦੇਵੇ ਤਾਂ ਇਮਾਨਦਾਰੀ ਨਾਲ ਦੇਵੇ, ਗਵਾਹੀ ਜਦੋਂ ਦੇਵੇ ਪੱਖਪਾਤ 'ਚ ਨਾ ਦੇਵੇ, ਗਵਾਹੀ ਜਿਹੜੀ ਹੈ ਉਹਨੂੰ ਜ਼ਾਤ ਨੂੰ, ਬਰਾਦਰੀ ਨੂੰ, ਧਰਮ ਨੂੰ ਆਧਾਰ ਬਣਾ ਕੇ ਨਾ ਦੇਵੇ, ਆਪਣੀ ਮਿੱਟੀ ਨੂੰ ਆਧਾਰ ਬਣਾ ਕੇ ਕਿ ਇਸ ਮਿੱਟੀ ਦੇ ਲਈ ਕਿਹੜੇ ਲੋਕ ਚੰਗੇ ਨੇ, ਇਸ ਮਿੱਟੀ ਦੇ ਨੂੰ ਕਿਹੜੇ ਲੋਕ ਚੰਗੀ ਤਰ੍ਹਾਂ ਸੰਵਾਰ ਸਕਦੇ ਨੇ, ਇੱਥੇ ਦੇ ਲੋਕਾਂ ਨੂੰ ਕਿਹੜੇ ਅੱਛਾ ਬਣਾ ਸਕਦੇ ਨੇ। ਇਸ ਲਈ ਉਹਨਾਂ ਲੀਡਰਾਂ ਨੂੰ ਵੀ ਕਹਿਣਾ, ਜਿਹੜੇ ਲੀਡਰ ਜਿਹੜੇ ਨੇ ਸਿਆਸਤ ਦੇ ਵਿੱਚ ਧਰਮ ਦਾ ਤੜਕਾ ਲਾਉਣਾ ਚਾਹੁੰਦੇ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਅਗਰ ਤੁਸੀਂ ਕੋਈ ਤੜਕਾ ਲਾਉਣਾ ਵੀ ਚਾਹੁੰਦੇ ਹੋ ਤਾਂ ਉਹ ਆਪਣੀ ਸੇਵਾ ਦਾ ਲਾਓ ਕਿ ਤੁਸੀਂ ਕੀ ਕੀਤਾ ਹੈ, ਆਪਣੀ ਸੇਵਾ ਗਿਣਾਓ ਅਤੇ ਉਹਦੇ ਬਾਅਦ ਹੀ ਲੋਕਾਂ ਦੇ ਦਰਮਿਆਨ ਜਿਹੜਾ ਉਹ ਜਾਣਾ ਚਾਹੀਦਾ।